ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ। ਸਾਰੇ ਧੰਨਵਾਦ ਜੀ। ਪਟਵਾਰੀ ਸਾਹਿਬ ਦਾ ਬਹੁਤ ਧੰਨਵਾਦ। ਕਾਨੂੰਗੋ ਸਾਹਿਬ, ਸਾਫ਼ ਕਰਨਾ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਾਲਾਤ ਪੰਜਾਬ ਦੀ ਬਣ ਗਈ ਹੈ, ਜੇ ਪੰਜਾਬੀ ਨਾ ਜਾਗੇ, ਨਾ ਖੜੇ ਹੋਏ, ਤੇ ਫਿਰ ਬੜੀ ਦੇਰ ਹੋ ਜੂਗੀ। ਆ ਝਾੜੂ ਵਾਲਿਆਂ ਨੇ ਤੇ ਉਹ ਤੋਂ ਪਹਿਲੇ ਕਾਂਗਰਸ ਨੇ ਆਪਣੇ ਆ 7 ਸਾਲ ਖਰਾਬ ਕਰ ਦਿੱਤੇ। ਤੁਸੀਂ ਜਾਣਦੇ ਹੋ ਕਿ 10 ਸਾਲ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿਵੇਂ ਪੰਜਾਬ ਵਿੱਚ ਤਰੱਕੀ ਲਿਆਂਦੀ, ਅਮਨ ਸ਼ਾਂਤੀ ਲਿਆਂਦੀ, ਭਾਈਚਾਰਕ ਸਾਂਝ ਰੱਖੀ, ਕਿਵੇਂ ਨਵੀਆਂ ਚੀਜ਼ਾਂ ਬਣੀਆਂ, ਪਰ ਪਿਛਲੇ 7 ਸਾਲ ਇਹਨਾਂ ਨੇ ਕੰਮ ਖਰਾਬ ਕਰ ਦਿੱਤਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ, ਤੁਹਾਡੀ ਪੰਜਾਬ ਦੀ, ਕੌਮ ਦੀ, ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਿਓ, ਤਾਂ ਹੀ ਬਚਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਪਟਵਾਰੀ ਸਾਹਿਬ ਦਾ ਬਹੁਤ ਧੰਨਵਾਦ। ਕਾਨੂੰਗੋ ਸਾਹਿਬ, ਸਾਫ਼ ਕਰਨਾ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹਾਲਾਤ ਪੰਜਾਬ ਦੀ ਬਣ ਗਈ ਹੈ, ਜੇ ਪੰਜਾਬੀ ਨਾ ਜਾਗੇ, ਨਾ ਖੜੇ ਹੋਏ, ਤੇ ਫਿਰ ਬੜੀ ਦੇਰ ਹੋ ਜੂਗੀ। ਆ ਝਾੜੂ ਵਾਲਿਆਂ ਨੇ ਤੇ ਉਹ ਤੋਂ ਪਹਿਲੇ ਕਾਂਗਰਸ ਨੇ ਆਪਣੇ ਆ 7 ਸਾਲ ਖਰਾਬ ਕਰ ਦਿੱਤੇ। ਤੁਸੀਂ ਜਾਣਦੇ ਹੋ ਕਿ 10 ਸਾਲ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਕਿਵੇਂ ਪੰਜਾਬ ਵਿੱਚ ਤਰੱਕੀ ਲਿਆਂਦੀ, ਅਮਨ ਸ਼ਾਂਤੀ ਲਿਆਂਦੀ, ਭਾਈਚਾਰਕ ਸਾਂਝ ਰੱਖੀ, ਕਿਵੇਂ ਨਵੀਆਂ ਚੀਜ਼ਾਂ ਬਣੀਆਂ, ਪਰ ਪਿਛਲੇ 7 ਸਾਲ ਇਹਨਾਂ ਨੇ ਕੰਮ ਖਰਾਬ ਕਰ ਦਿੱਤਾ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਤੁਹਾਡੀ ਆਪਣੀ ਖੇਤਰੀ ਪਾਰਟੀ, ਤੁਹਾਡੀ ਪੰਜਾਬ ਦੀ, ਕੌਮ ਦੀ, ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਦਿਓ, ਤਾਂ ਹੀ ਬਚਾਂਗੇ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਵਧੀਆ ਕੀਤਾ।
ਇੱਕ ਮਿੰਟ ਯਾਰ।
ਕੋਈ ਫਰਕ ਨਹੀਂ ਪੈਂਦਾ, 10 ਘੰਟੇ ਇਹ ਵੀ ਤੁਹਾਡੇ ਸਿਰ ਤੇ ਹੈ ਜੀ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। ਦਫ਼ਤਰ ਤੁਸੀਂ ਇੱਥੋਂ ਹੀ ਖੋਲ੍ਹ ਲਿਆ ਤੇ ਮੈਂ 2 ਘੰਟੇ ਲੇਟ ਹੈ। ਆ ਜਿੱਤ ਹਾਸਲ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ, ਮੈਂ ਲੇਟ ਹੋ ਰਿਹਾ ਹਾਂ, ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਦਫ਼ਤਰ ਖੋਲ੍ਹ ਲਓ।
ਸੀਆਈਡੀ ਵਾਲਾ ਵੀ ਬਣਾ ਲਈਏ ਪਹਿਲਾਂ।
ਮਾੜੇ ਆ ਜਾਓ, ਇੱਧਰ ਆ ਜਾਓ ਵੀਰੋ, ਕਾਹਲੀ ਆ ਬਹੁਤ, ਸਾਹਿਬ ਨੇ ਜਾਣਾ ਹੈ।
ਤੁਹਾਡਾ ਸਾਰਿਆਂ ਦਾ ਧੰਨਵਾਦ। ਦਫ਼ਤਰ ਖੋਲ੍ਹ ਲਓ ਤੇ ਜਿੱਤ ਕੇ ਆਓ, ਸਾਰੇ ਦਫ਼ਤਰ ਖੋਲ੍ਹ ਲਓ। ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬ ਨੂੰ। ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਸਾਡੇ ਬੱਸੀ ਵੀਰ ਦਾ ਬਹੁਤ ਬਹੁਤ ਧੰਨਵਾਦ, ਵਿੱਕੀ ਵੀਰ ਦਾ ਧੰਨਵਾਦ, ਬਹੁਤ ਧੰਨਵਾਦ ਜੀ। ਸ਼੍ਰੋਮਣੀ ਅਕਾਲੀ ਦਲ, ਫੂਡ ਮੈਟਰ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਨਾਰੀ ਮੁਕਤੀ ਮੋਰਚਾ ਵਾਲੇ ਵੀਰ ਦਾ ਬਹੁਤ ਧੰਨਵਾਦ। ਨਾਰੀ ਦਾ ਧੰਨਵਾਦ। ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਾਡੇ ਭੈਣਾਂ ਦਾ ਬਹੁਤ ਧੰਨਵਾਦ ਜੀ। ਬਹੁਤ ਧੰਨਵਾਦ ਬਾਪੂ ਜੀ ਦਾ।
ਕਿਸਾਨਾਂ ਤੇਰੀ ਜੂਨ ਪੂਰੀ ਕਹਿਣ ਰੋਕਾਂਗੇ, ਖੁਦਕੁਸ਼ੀਆਂ ਦੇ ਰਾਹੇ ਪੈਣੋਂ ਰੋਕਾਂਗੇ। ਕਿਸਾਨਾਂ ਤੇਰੀ ਜੂਨ ਪੂਰੀ ਕਹਿਣ ਰੋਕਾਂਗੇ, ਖੁਦਕੁਸ਼ੀਆਂ ਦੇ ਰਾਹੇ।
ਸੁਖਬੀਰ ਸਿੰਘ ਬਾਦਲ।
ਬਹੁਤ ਧੰਨਵਾਦੀ ਹਾਂ ਸਾਰੇ ਵੀਰ ਦੇ, ਆਪਣੇ ਖੇਤਰੀ ਦੇ, ਸਾਰੇ ਲਾਉਣ ਵਾਲੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਰੀ ਲਾਉਣ ਦੀ ਸੰਗਤ ਦਾ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ, ਨਾਲ ਹੀ ਜਾਣਾ ਹੁਣ ਆਪਾਂ ਖੰਨੇ ਵਾਲਾ ਸਾਰਾ ਪ੍ਰੋਗਰਾਮ ਮੁਕਾ ਕੇ ਆਉਣਾ ਜੀ।
ਆਪਣੇ ਦਰਮਿਆਨ ਬਹੁਤ ਪਹੁੰਚੇ ਨੇ।
ਬਹੁਤ ਧੰਨਵਾਦੀ ਆ ਐਡਵੋਕੇਟ ਜੋਤੇਪਾਲ ਸਿੰਘ ਜੀ ਦੇ, ਸਾਡੇ ਗੁਰਪ੍ਰੀਤ ਸਿੰਘ ਬਿੱਟੂ ਵਾਲੀਆ ਜੀ ਦੇ, ਸਮੁੱਚੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਤੇ ਸਾਰੇ ਲੈਨੋਂ ਪਾਰ ਦੇ ਇਲਾਕੇ ਦੇ ਸਾਰਿਆਂ ਦੇ, ਮੇਰੇ ਭੈਣ ਭਰਾਵਾਂ ਦੇ, ਬਜ਼ੁਰਗਾਂ ਦੇ, ਵੀਰਾਂ ਦੇ, ਮਾਤਾਵਾਂ ਭੈਣਾਂ ਦੇ, ਕਾਰੀ ਸ਼ਕੀਲ ਅਹਿਮਦ ਜੀ ਖੜੇ ਨੇ, ਸੋਨੀ ਵੀਰ ਖੜਾ, ਬਿੱਟੂ ਵੀਰ ਖੜੇ ਨੇ, ਸਾਰੀਆਂ ਮੇਰੀਆਂ ਭੈਣਾਂ, ਵਕੀਲ ਸਾਹਿਬ ਦੀ ਸਮੁੱਚੀ ਟੀਮ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਵੀਰਾਂ ਦਾ।
ਅਕਾਲੀ ਦਲ
ਪੂਰੀ ਨਿਗਰਾਨੀ ਨਾਲ ਜੀ, ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ, ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ, ਅਕਾਲੀ ਦਲ ਖੜਾ ਏ ਕਿਸਾਨੀ ਨਾਲ ਜੀ।
ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਸਾਡੇ ਮਾਜਰੇ ਵਾਲੇ ਸਾਰੇ ਵੀਰਾਂ ਦਾ, ਪੱਪੂ ਵੀਰ ਦਾ, ਸਰਪੰਚ ਸਾਹਿਬ ਚੰਨੀ ਵੀਰ ਦਾ, ਸਾਰਿਆਂ ਦਾ ਬਹੁਤ ਬਹੁਤ, ਸੋਮੇ ਵੀਰ ਦਾ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਵਿੱਕੀ ਵੀਰ ਦਾ ਧੰਨਵਾਦ।
ਜੀ ਸੁਖਵਿੰਦਰ ਸਿੰਘ ਜੀ, ਮੋਹਨ ਸਿੰਘ ਜੀ, ਸਾਰਿਆਂ ਦਾ ਜੀ। ਆ ਬਾਦਲ ਸਾਹਿਬ ਨਾਲ ਰਹੇ ਨੇ ਜਥੇਦਾਰ ਹਰਦੇਵ ਸਿੰਘ ਜੀ। ਆਓ ਜੀ ਜਥੇਦਾਰ ਜੀ।
ਉਹ ਮੂੰਹ ਤੇ ਨਾ ਮਾਰੋ।
ਆ ਬਾਪੂ ਜੀ ਨੂੰ ਆਉਣ ਦਿਓ ਜੀ। ਆ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਜੀ ਇਹਨਾਂ ਨੇ। ਬੋਲੇ ਸੋ ਨਿਹਾਲ।
ਜਿੱਤਿਆ ਸਭ ਵੋਟ ਪੰਜਾਬ ਲਈ, ਮੂੰਹੋਂ ਕੱਢੀ ਗੱਲ ਤੇ ਪੂਰੇ ਫੁੱਲ ਚੜਾਉਂਦੇ ਨੇ। ਆਓ ਪਿੰਡ ਪਿੰਡ ਗੱਲਾਂ ਚੱਲੀਆਂ, ਫੇਰ ਅਕਾਲੀ ਆਉਂਦੇ ਨੇ। ਫੇਰ ਅਕਾਲੀ ਆਉਂਦੇ ਨੇ। ਗੱਲਾਂ ਚੱਲੀਆਂ, ਫੇਰ ਅਕਾਲੀ ਆਉਂਦੇ ਨੇ। ਥਾਣੇ ਦਰਬਾਰੇ ਚੱਲੂਗੀ ਬੜਾ ਟੌਰ ਨੀਲੀਆਂ ਪੱਗਾਂ ਦਾ, ਮੁੜ ਕੇ ਲੋਕੋ ਆਉਣ ਲੱਗਾ ਏ ਦੌਰ ਨੀਲੀਆਂ ਪੱਗਾਂ ਦਾ। ਦੇ ਵਿੱਚ ਜਾ ਕੇ ਜਿਹੜੇ ਕੰਮ ਕਰਾਉਂਦੇ ਨੇ, ਆਓ ਪਿੰਡ ਪਿੰਡ ਗੱਲਾਂ ਚੱਲੀਆਂ, ਫੇਰ ਅਕਾਲੀ
ਸਰਦਾਰ ਮੋਹਨ ਸਿੰਘ ਜੀ।
ਦਿੱਲੀਓਂ ਮਿਲਦੇ ਆਫਰ ਬਹੁਤ ਸੀ, ਦਿੱਤੇ ਆ ਸਭ ਵੋਟ ਪੰਜਾਬ ਲਈ। ਮੂੰਹੋਂ ਕੱਢੀ ਗੱਲ ਤੇ ਪੂਰੇ ਫੁੱਲ ਚੜਾਉਂਦੇ ਨੇ। ਪਿੰਡ ਪਿੰਡ ਗੱਲਾਂ ਚੱਲੀਆਂ, ਫੇਰ ਅਕਾਲੀ ਆਉਂਦੇ ਨੇ।
ਬਹੁਤ ਧੰਨਵਾਦ ਸਾਡੇ ਅੰਮੀ ਮਾਮਾ ਜੀ ਦਾ, ਬਹੁਤ ਧੰਨਵਾਦ ਜੀ।
ਫੇਰ ਅਕਾਲੀ
ਸਾਰੇ ਲਾਉਣ ਵਾਲੇ ਸਾਰੇ ਸੰਗਤਾਂ ਦਾ, ਸਾਰਿਆਂ ਦਾ, ਅਜੀਤ ਸਿੰਘ ਦਾ ਬਹੁਤ ਧੰਨਵਾਦ।
ਗੱਲਾਂ ਚੱਲੀਆਂ, ਫੇਰ ਅਕਾਲੀ ਆਉਂਦੇ ਨੇ।
ਸਾਡੇ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਪਿੰਡ ਪਿੰਡ ਗੱਲਾਂ ਚੱਲੀਆਂ, ਫੇਰ
ਮੋਹਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ।
ਥਾਣੇ ਦਰਬਾਰੇ ਚੱਲੂਗੀ ਬੜਾ ਟੌਰ ਨੀਲੀਆਂ ਪੱਗਾਂ ਦਾ, ਮੁੜ ਕੇ ਲੋਕੋ ਆਉਣ ਲੱਗਾ ਏ ਦੌਰ ਨੀਲੀਆਂ ਪੱਗਾਂ ਦਾ। ਦੁੱਖ ਸੁੱਖ ਦੇ ਵਿੱਚ ਜਾ
ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਵੀ ਹੈ ਕਿ ਆਪਣੀ ਆਪਣੀ ਗੱਡੀਆਂ ਟਰੈਕਟਰ ਨਾਲ ਲਾ ਲਓ। ਮੇਨ ਗੱਡੀ ਦੇ ਨਾਲ ਸਾਰੀਆਂ ਗੱਡੀਆਂ ਲਾ ਲਓ।
ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ! ਸਰਦਾਰ ਸੁਖਬੀਰ ਸਿੰਘ ਬਾਦਲ! ਸਰਦਾਰ ਸੁਖਬੀਰ ਸਿੰਘ ਬਾਦਲ!
ਦੇਖੋ ਪ੍ਰਧਾਨ ਜੀ, ਕਰਾ ਦਿਓ। ਵੀਰੇ, ਹੋਇਓ ਥੋੜਾ ਜਿਹਾ ਪਿੱਛੇ। ਚਲੋ ਚੱਲੀਏ, ਚੱਲੀਏ। ਹੋ ਗਿਆ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਾਰੀ ਸੰਗਤ ਦਾ ਧੰਨਵਾਦ ਵੀ ਕਰਦੇ ਹਾਂ। ਸਾਰੀ ਸੰਗਤ ਆਪਣੇ ਆਪਣੇ ਟਰੈਕਟਰਾਂ ਤੇ ਹੋ ਕੇ ਨਾਲ ਪ੍ਰਧਾਨ ਜੀ ਦੇ ਨਾਲ, ਕਾਫਲੇ ਦੇ ਨਾਲ ਲਾ ਦਿਓ, ਕਿਸੇ ਨੇ ਪਿੱਛੇ ਨਹੀਂ ਰਹਿਣਾ। ਸੋ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਵੀ ਹੈ।
ਜਾਗੋ, ਪੰਜਾਬ ਬਚਾਉਣਾ ਪਊ, ਜੇ ਨਾ ਜਾਗੇ ਪਛਤਾਉਣਾ ਪਊ। ਪੰਜਾਬੀ ਵਕਤ ਵੰਗਾਰ ਰਿਹਾ, ਪੰਜਾਬੀ ਵਕਤ ਵੰਗਾਰ ਰਿਹਾ। ਇੱਕ ਠੋਕ ਸਾਹਮਣੇ, ਇੱਕ ਠੋਕ ਸਾਹਮਣੇ।
ਵੇਖੋ ਸਿੱਖ ਸੰਘਰਸ਼ ਦੇ
ਝੰਡੇ ਝੁੰਡੇ ਕੋਲ ਰੱਖੋ ਥੋੜੇ, ਨਾਰੇ ਲਾਓ ਨਾਰੇ।
ਕਿੱਥੇ ਜੱਜ ਕੋਲ ਆਪਣੀ ਫੋਟੋ ਕਰਦੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਸਰ, ਅੱਜ ਖੰਨਾ ਚ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਹੋ ਰਿਹਾ, ਕੀ ਵੇਖ ਰਹੇ ਹੋ?
ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਸੱਤ ਹਲਕਿਆਂ 'ਚ ਪਹਿਲਾਂ ਪੰਜਾਬ ਬਚਾਓ ਯਾਤਰਾ ਨਿਕਲ ਚੁੱਕੀ ਹੈ। ਅੱਜ ਮਾਨਯੋਗ ਪ੍ਰਧਾਨ ਸਾਹਿਬ ਇਸ ਯਾਤਰਾ ਦੇ ਤਹਿਤ ਵਿਧਾਨ ਸਭਾ ਹਲਕਾ ਖੰਨਾ ਵਿਖੇ ਪਹੁੰਚ ਰਹੇ ਨੇ। ਵੱਡੀ ਗਿਣਤੀ ਵਿੱਚ ਸੰਗਤ ਟਰੈਕਟਰਾਂ, ਜੀਪਾਂ, ਸਕੂਟਰ, ਕਾਰਾਂ ਦੇ ਰੂਪ ਦੇ ਵਿੱਚ, ਕਾਫਲੇ ਦੇ ਰੂਪ ਵਿੱਚ ਇੱਥੇ ਪਹੁੰਚੀ ਹੈ। ਮੈਂ ਸਮਝਦਾ ਕਿ ਲੋਕ ਇਸ ਸਰਕਾਰ ਤੋਂ ਅੱਕ ਚੁੱਕੇ ਨੇ ਔਰ ਲੋਕ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰ ਖੇਤਰੀ ਪਾਰਟੀ ਵਜੋਂ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਸਾਹਮਣੇ ਆਵੇ ਔਰ ਇਹ ਇਕੱਠ ਦੱਸਦਾ ਵਾ ਕਿ ਇਹ ਸੀਟ ਅਸੀਂ ਜਿਹੜੀ ਹੈ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਖਾਲਸਾ ਜੀ, ਤੁਸੀਂ ਉਮੀਦਵਾਰ ਹੋ ਇਲਾਕੇ 'ਚ, ਕਿੱਦਾਂ ਦਾ ਸੰਗਤਾਂ ਵੱਲੋਂ ਜਿਹੜਾ ਮਿਲ ਰਿਹਾ ਹੁੰਗਾਰਾ?
ਮੈਂ ਹਲਕੇ ਦੇ ਪੂਰੇ ਲੋਕ ਸਭਾ ਹਲਕੇ ਦੇ ਦੂਸਰੇ ਗੇੜੇ ਦੇ ਉੱਤੇ ਆ। ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ, ਕਈ ਵਾਰੀ ਮੀਂਹ ਪੈਂਦਾ ਵਾ, ਕਈ ਵਾਰੀ ਗਰਮੀ ਵੱਧ ਹੁੰਦੀ ਹੈ, ਸਾਰੀਆਂ ਗੱਲਾਂ ਦੇ ਬਾਵਜੂਦ ਵੀ ਸੰਗਤ ਵੱਡੀ ਗਿਣਤੀ ਵਿੱਚ ਸੁਣਨ ਆ ਰਹੀ ਹੈ। ਮੈਂ ਸਮਝਦਾ ਵਾਂ ਕਿ ਲੋਕਾਂ ਨੇ ਇਹ ਮਹਿਸੂਸ ਕਰ ਲਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹੀ ਵੱਖ-ਵੱਖ ਵਰਗਾਂ ਦੀ ਭਲਾਈ ਲਈ ਸਕੀਮਾਂ ਚਲਾਈਆਂ ਸਨ। ਸੋ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਪੰਜਾਬ ਦੇ ਅੰਦਰ ਸੱਤਾ ਵਿੱਚ ਆਵੇ, ਜਿਹਦਾ ਰਾਹ ਜਿਹੜਾ ਹੈ ਵਾ ਇਹ ਲੋਕ ਸਭਾ ਦੀਆਂ ਚੋਣਾਂ ਦੇ ਰਾਹੀਂ ਬਣੂਗਾ ਔਰ ਇਹ ਸੀਟ ਅਸੀਂ ਜਿੱਤਾਂਗੇ, ਵੱਡੇ ਮਾਰਜਨ ਨਾਲ ਜਿੱਤ ਕੇ ਰਾਹ ਬਣਾਵਾਂਗੇ ਕਿ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਸਰਕਾਰ ਬਣਾਵੇ।
ਅਕਾਲੀ ਦਲ ਦਾ ਮੁੱਖ ਮੁਕਾਬਲਾ ਕਿਸ ਧਿਰ ਨਾਲ ਮੰਨਿਆ ਜਾਏ?
ਅਕਾਲੀ ਦਲ ਦਾ ਮੁੱਖ ਮੁਕਾਬਲਾ ਜਿਹੜਾ ਵਾ ਉਹ ਕਾਂਗਰਸ ਪਾਰਟੀ ਦੇ ਨਾਲ ਆ, ਕਿਉਂਕਿ ਆਮ ਆਦਮੀ ਪਾਰਟੀ ਸਿਰਫ ਵਿਰੋਧ ਚੋਂ ਪੈਦਾ ਹੋਈ ਪਾਰਟੀ ਸੀਗੀ, ਜਿਹਦਾ ਹੁਣ ਪੰਜਾਬ ਵਿੱਚ ਕੋਈ ਆਧਾਰ ਨਹੀਂ ਹੈ। ਲੋਕ ਇਸ ਪਾਰਟੀ ਨੂੰ ਨਕਾਰ ਚੁੱਕੇ।
ਸਰ, ਦਲ ਬਦਲੂ ਬਾਰੇ ਕੀ ਕਹਿ ਰਹੇ ਜਿਹੜੇ ਵੀ ਚੋਣਾਂ ਵੇਲੇ ਇੱਧਰ ਉੱਧਰ ਚਲੀ ਜਾਂਦੇ ਨੇ?
ਜੁੜਨਾ ਤੇ ਜੁੜੇ ਰਹਿਣਾ, ਉਹਦੇ 'ਚ ਬਹੁਤ ਵੱਡਾ ਅੰਤਰ ਆ। ਸੱਤਾ ਦੇ ਪਿੱਛੇ ਭੱਜਣ ਲਈ ਦਿਨ ਰਾਤ ਲੋਕ ਪਾਰਟੀਆਂ ਬਦਲਦੇ ਨੇ। ਮੈਂ ਸਮਝਦਾ ਕਿ ਇਹ ਗੱਲ ਨਾਲ ਸਰਕਾਰ ਦੇ ਵਿੱਚ ਹੱਥ ਨਹੀਂ ਪੈਂਦਾ ਹੁੰਦਾ, ਨਾ ਸੱਤਾ ਆਉਂਦੀ ਹੁੰਦੀ ਆ। ਲੋਕਾਂ ਦੇ ਦਿਲ ਜਿੱਤਣੇ ਪੈਂਦੇ ਹੁੰਦੇ ਨੇ, ਪਾਰਟੀਆਂ ਬਦਲ ਕੇ ਸੱਤਾ ਦੀ ਪ੍ਰਾਪਤੀ ਨਹੀਂ ਹੁੰਦੀ।
Thank you.
ਚਲੋ ਸ਼ੁਕਰ।
ਸਰ, ਅੱਜ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਹੋ ਰਿਹਾ ਪਿੰਡ ਈਸੜੂ ਤੋਂ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਹੁੰਗਾਰਾ ਮਿਲ ਰਿਹਾ?
ਦੇਖੋ ਜੀ, ਸਾਰੇ ਪੰਜਾਬ ਚੋਂ ਹੁੰਦੇ ਹੋਏ ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਬਚਾਓ ਯਾਤਰਾ ਲੈ ਕੇ ਸਾਡੇ ਹਲਕਾ ਖੰਨਾ ਵਿੱਚ ਪਹੁੰਚ ਰਹੇ ਨੇ। ਸੋ ਅਸੀਂ ਅੱਜ ਬੜਾ, ਮੈਂ ਕਹੂੰਗਾ, ਇੱਕ ਅਹਿਮ ਪਿੰਡ ਅਸੀਂ ਚੁਣਿਆ ਕਿ ਈਸੜੂ ਸਾਡੀ ਸ਼ਹੀਦਾਂ ਦੀ ਧਰਤੀ ਹੈ। ਇੱਥੋਂ ਸਰਦਾਰ ਕਰਨੈਲ ਸਿੰਘ ਈਸੜੂ ਜੋ ਗੋਆ ਦੇ ਮਹਾਨ ਸ਼ਹੀਦ ਹੋਏ ਨੇ, ਨਾਲ ਹੀ ਸਾਡੇ ਕਿਸਾਨੀ ਦੇ ਸ਼ਹੀਦ ਸਰਦਾਰ ਭੁਪਿੰਦਰ ਸਿੰਘ ਈਸੜੂ ਹੋਏ ਨੇ ਤੇ ਨਾਲ ਹੀ ਇੱਥੋਂ ਜੋ ਗੁਰਦੁਆਰਾ ਸਾਹਿਬ ਹੈ, ਛੇਵੀਂ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ। ਅਸੀਂ ਦੋਨਾਂ ਸ਼ਹੀਦਾਂ ਦੇ ਹਾਰ ਪਵਾ ਕੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਯਾਤਰਾ ਸ਼ੁਰੂ ਕਰਨਗੇ। ਇੱਥੋਂ ਯਾਤਰਾ ਸ਼ੁਰੂ ਕਰਕੇ ਇਕਲਾਹਾ ਪਿੰਡ ਹੁੰਦੀ ਹੋਈ ਰਸੂਲੜਾ, ਫਿਰ ਖੰਨੇ ਚੀਮਾ ਚੌਂਕ 'ਚ ਹੋ ਕੇ, ਦਾਣਾ ਮੰਡੀ ਹੋ ਕੇ, ਫਿਰ ਸਮਰਾਲਾ ਚੌਂਕ, ਫਿਰ ਸੀਆਈ ਸਟਾਫ, ਉਸ ਤੋਂ ਬਾਅਦ ਲਹੇੜੀ ਪਿੰਡ ਹੋ ਕੇ, ਫਿਰ ਲਹੇੜੀ ਰੋਡ ਦੀ ਹੁੰਦੀ ਹੋਈ ਲਹੇੜੀ ਚੌਂਕ 'ਚ ਆ ਕੇ ਮਲੋਹ ਰੋਡ ਚੌਂਕ, ਉਸ ਤੋਂ ਬਾਅਦ ਜੀਟੀ ਮਾਰਕੀਟ, ਫਿਰ ਸਮਰਾਲਾ ਚੌਂਕ ਤੋਂ ਹੋ ਕੇ ਜਿਹੜਾ ਸਾਡਾ ਅੱਜ ਦਫ਼ਤਰ ਖੁੱਲ੍ਹਣ ਜਾ ਰਿਹਾ ਸਰਦਾਰ ਬਿਕਰਮਜੀਤ ਖਾਲਸਾ ਜੋ ਸਾਡੇ ਲੋਕ ਸਭਾ ਉਮੀਦਵਾਰ ਨੇ, ਉਹਨਾਂ ਦਾ ਦਫ਼ਤਰ ਸਾਡਾ ਜੋ ਬੀਕਾਨੇਰ ਸਵੀਟ ਦੇ ਨਾਲ ਖੁੱਲ੍ਹਣ ਜਾ ਰਿਹਾ ਜੀਟੀ ਰੋਡ ਤੇ, ਉਸ ਦਾ ਉਦਘਾਟਨ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਨਾ। ਸੋ ਬੜਾ ਉਤਸ਼ਾਹ ਹੈ ਸੰਗਤਾਂ 'ਚ ਬਹੁਤ। ਤੁਸੀਂ ਆਪ ਦੇਖਿਆ ਹੋਣਾ ਕਿ ਪਿੰਡਾਂ ਤੋਂ, ਨਗਰਾਂ ਤੋਂ, ਸ਼ਹਿਰ ਤੋਂ ਸੰਗਤ ਨਿਕਲ ਨਿਕਲ ਆਪ ਮੁਹਾਰੇ ਆ ਰਹੀ ਆ। ਟਰੈਕਟਰ ਲੈ ਕੇ, ਆਪਣੇ ਕਾਰਾਂ ਲੈ ਕੇ, ਮੋਟਰਸਾਈਕਲ ਲੈ ਕੇ ਲੋਕ ਆ ਰਹੇ ਨੇ, ਆਪਣੇ ਆਪਣੇ ਸਾਧਨਾਂ ਤੇ ਲੋਕ ਪਹੁੰਚ ਰਹੇ ਨੇ। ਬੜਾ ਲੋਕਾਂ 'ਚ ਉਤਸ਼ਾਹ ਹੈ।
ਕੀ ਮਹਿਸੂਸ ਕਰਦੇ ਨੇ ਲੋਕ ਵੀ ਜਿਹੜੀ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਨੇ?
ਸੋ ਪਿਛਲੇ ਪਹਿਲਾਂ 5 ਸਾਲ ਕਾਂਗਰਸ ਨੇ ਲੁੱਟਿਆ, ਫਿਰ ਹੁਣ ਜੋ ਆਮ ਆਦਮੀ ਪਾਰਟੀ ਜੋ ਝੂਠ ਬੋਲ ਕੇ, ਪਹਿਲਾਂ ਕਾਂਗਰਸ ਸਰਕਾਰ ਝੂਠ ਬੋਲ ਕੇ ਬਣੀ, ਲੋਕਾਂ ਨੂੰ ਲੁੱਟਦੀ ਰਹੀ, ਹੁਣ ਆਮ ਆਦਮੀ ਸਰਕਾਰ ਜੋ 2.5 ਸਾਲ ਹੋ ਗਏ ਬੜੇ ਝੂਠ ਬੋਲ ਕੇ ਲੋਕਾਂ ਨੂੰ ਭਰਮਾ ਕੇ ਸਰਕਾਰ ਬਣਾਈ। ਬਹੁਤ ਲੋਕਾਂ ਨੇ ਬਹੁਤ ਦਿੱਤਾ, 92 ਐਮਐਲਏ ਬਣੇ, ਪਰ ਹੋਇਆ ਕੀ ਲੋਕਾਂ ਨਾਲ ਸਾਡੇ ਨਾਲ? ਅੱਜ ਲੋਕ ਠੱਗੇ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਯਾਦ ਕਰ ਰਹੇ ਨੇ ਕਿ ਉਹਨਾਂ ਦੇ ਰਾਜ 'ਚ ਜੋ ਮੌਜਾਂ ਮਾਣੀਆਂ ਨੇ ਉਹ ਦੁਬਾਰਾ ਕਿਸੇ ਰਾਜ 'ਚ ਨਹੀਂ ਆਈਆਂ, ਕਿਉਂਕਿ ਜੋ ਵੀ ਭਲਾਈ ਦੀਆਂ ਸਕੀਮਾਂ, ਗਰੀਬ ਭਲਾਈ ਦੀਆਂ ਜਾਂ ਮਜ਼ਦੂਰਾਂ ਦੀਆਂ, ਹਰ ਵਰਗ ਦੀ ਜੇ ਸਕੀਮ ਸ਼ੁਰੂ ਕੀਤੀ ਆ ਤਾਂ ਉਹ ਬਾਦਲ ਸਾਹਿਬ ਨੇ ਕੀਤੀ ਆ। ਉਹਨਾਂ ਦੇ ਹੁੰਦੇ ਆਟਾ ਦਾਲ ਸਕੀਮ ਚੱਲੀ, ਸ਼ਗਨ ਸਕੀਮ ਚੱਲੀ, ਬੁਢਾਪਾ ਪੈਨਸ਼ਨ ਚੱਲਿਆ, ਵੱਡੇ ਵੱਡੇ ਏਅਰਪੋਰਟ ਬਣੇ, ਥਰਮਲ ਪਲਾਂਟ ਲੱਗੇ, ਹੋਰ ਮੈਂ ਕਹੂੰਗਾ ਵੱਡੇ ਵੱਡੇ ਪੁਲ ਬਣੇ, ਸੜਕਾਂ ਬਣੀਆਂ, ਜੋ ਵੀ ਵਿਕਾਸ ਦੇ ਕੰਮ ਹੋਏ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਮੇਂ ਹੋਏ, ਜੋ ਵੀ ਭਲਾਈ ਦੀਆਂ ਸਕੀਮਾਂ ਹੋਈਆਂ ਉਹਨਾਂ ਦੇ ਸਮੇਂ 'ਚ ਹੋਈਆਂ, ਬਾਦਲ ਸਰਕਾਰ 'ਚ ਹੋਈਆਂ, ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਈਆਂ। ਸੋ ਅੱਜ ਲੋਕ ਮਹਿਸੂਸ ਕਰਦੇ ਆ ਕਿ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਵੇ ਤਾਂ ਅਸੀਂ ਪਹਿਲਾਂ ਵਰਗੇ ਉਹ ਰੰਗ ਮਾਣ ਸਕੀਏ।
ਵੱਡੀ ਗਿਣਤੀ ਵਿੱਚ ਸੰਗਤਾਂ ਸ਼ਮੂਲੀਅਤ ਕੀਤੀ ਅੱਜ ਯਾਤਰਾ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸੋ ਅਸੀਂ ਧੰਨਵਾਦੀ ਵੀ ਹਾਂ ਸਮੁੱਚੀ ਸੰਗਤ ਦੇ, ਜਿਹੜੇ ਆਪ ਮੁਹਾਰੇ ਅਸੀਂ ਸੱਦੇ ਜ਼ਰੂਰ ਲਾਏ, ਪਰ ਲੋਕਾਂ 'ਚ ਇੰਨਾ ਉਤਸ਼ਾਹ ਹੈ ਕਿ ਪਿੰਡਾਂ 'ਚੋਂ ਆਪ ਮੁਹਾਰੇ ਵੀ ਲੋਕ ਨਿਕਲ ਨਿਕਲ ਆ ਰਹੇ ਆ। ਸ਼੍ਰੋਮਣੀ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਪਿਆਰ ਹੈ ਕਿ ਲੋਕ ਆਪ ਸੜਕਾਂ ਤੇ ਆ ਰਹੇ ਨੇ। ਸੋ ਮੈਂ ਸਾਰੇ ਸੰਗਤ ਦਾ ਧੰਨਵਾਦ ਵੀ ਕਰਦਾ, ਸਾਰਿਆਂ ਨੂੰ ਜੀ ਆਇਆਂ ਵੀ ਆਖਦਾ।